ਅੱਛਾ, ਅ, ਅਖਾੜੇ ਦਾ ਜਦੋਂ ਦੌਰ ਸੀਗਾ, ਕਿਉਂਕਿ ਇਹ ਵੀ ਇੱਕ ਜ਼ਿਹਨ ਦੇ ਵਿੱਚ ਆਉਂਦਾ, ਕਿਉਂਕਿ ਅ, ਉੱਨੀ ਸੌ ਛਿਹੱਤਰ ਤੋਂ ਤੁਸੀਂ ਗਾਇਕੀ ਜਦੋਂ ਸ਼ੁਰੂ ਕੀਤੀ, ਫਿਰ ਵਿੱਚੇ ਵਿੱਚੇ ਆ ਜਿਹੜਾ ਦੌਰ ਆਉਂਦਾ ਬਿਆਸੀ ਚੁਰਾਸੀ ਦਾ, ਇੱਕ ਮਤਲਬ ਕਹਿ ਲਓ ਖਾੜਕੂਵਾਦ ਦੌਰ ਸੀਗਾ ਉਸ ਵੇਲੇ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਉਦੋਂ ਅਖਾੜੇ ਤੇ ਗਾਣਾ, ਉਦੋਂ ਇੱਦਾਂ ਦਾ ਦੌਰ ਵੀ ਹੁਣ ਆਉਣਾ, ਤੇ ਉਹ ਟਾਈਮ ਕਿੱਦਾਂ ਦਾ ਰਿਹਾ ਤੁਹਾਡੇ ਲਈ?
ਰੈਗੂਲਰ ਚੱਲਦਾ ਰਿਹਾ। ਮੈਂ ਤਾਂ ਬਿਲਕੁਲ, ਕਿਉਂ ਦੇਖੋ, ਮੈਂ ਤੇ ਦਿਲਜੀਤ ਨੇ ਹਮੇਸ਼ਾ ਉਸਾਰੂ ਸੋਚ ਰੱਖੀ ਹੈ।
ਜੀ। ਜੀ।
ਅਸੀਂ ਕੋਸ਼ਿਸ਼ ਕੀਤੀ ਹੈ ਵੀ ਦੋ ਅਰਥੀ ਗੀਤ ਨਾ ਗਾਏ ਜਾਣ।
ਜੀ।
ਸਾਡੀ ਜਿਹੜੀ ਗਾਇਕੀ ਹੈ ਉਹ ਤਾਂ ਮਤਲਬ ਪੰਜਾਬ ਦੇ ਕਲਚਰ ਨੂੰ ਉਭਾਰਦੀ ਹੈ, ਉਹਨਾਂ ਦੇ ਦੁੱਖਾਂ ਸੁੱਖਾਂ ਨੂੰ, ਉਹਨਾਂ ਦੇ ਨੋਕ ਝੋਕਾਂ ਨੂੰ, ਉਹਦੇ ਰਿਸ਼ਤੇ ਨਾਤਿਆਂ ਨੂੰ, ਉਹਦੇ ਹਾਸੇ ਠੱਠਿਆਂ ਨੂੰ, ਉਹਨਾਂ ਦੇ ਦੁੱਖ ਸੁੱਖ ਨੂੰ ਅਸੀਂ ਪੇਸ਼ ਕਰਦੇ ਹਾਂ ਆਪਣੇ ਦੋ ਗਾਣਿਆਂ ਦੇ ਵਿੱਚ।
ਹੂੰ ਹੂੰ ਹੂੰ। ਜੀ। ਜੀ।
ਸੋ ਮੈਨੂੰ ਲੱਗਦਾ ਵੀ ਮੈਨੂੰ ਜਦੋਂ ਕੋਈ ਗਲਤ ਕੰਮ ਨਹੀਂ ਕਰੂਗਾ ਤਾਂ ਉਹਨੂੰ ਡਰ ਵੀ ਕਿਉਂ ਹੋਊਗਾ? ਖੜ
ਪਰ ਉਸ ਟਾਈਮ ਦਾ ਦੌਰ ਵੀ ਬਹੁਤ ਜ਼ਿਆਦਾ ਸੀਗਾ, ਕਿਉਂਕਿ ਮਤਲਬ ਅ, ਲੋਕਾਂ ਦਾ ਖੁੱਲ੍ਹ ਕੇ ਜੀਣਾ, ਖੁੱਲ੍ਹ ਕੇ ਗਾਣਾ ਔਰ ਉਸ ਵੇਲੇ ਦਾ ਅ, ਮਾਹੌਲ।
ਹਾਂ, ਬਹੁਤ ਟਫ, ਇਹ ਕੋਈ ਸ਼ੱਕ ਨਹੀਂ ਵੀ ਉਹ 'ਚ ਟਫ ਬਹੁਤ ਰਿਹਾ, ਪਰ ਅਸੀਂ ਆਪਣੇ
ਜੀ। ਤੁਹਾਨੂੰ ਵੀ ਕੁਛ ਉਸ ਟਾਈਮ ਦਾ ਕੁਛ ਇੱਦਾਂ ਦਾ ਫੇਸ ਕਰਨਾ ਪਿਆ ਜੋ ਬਹੁਤ ਜ਼ਿਆਦਾ ਡਿਫੀਕਲਟ ਦੌਰ ਹੋਇਆ ਹੋਵੇ ਉਸ ਵੇਲੇ?
ਇੱਕ ਵਾਰ ਦੀ ਗੱਲ ਹੈ, ਮੁਕਤਸਰ ਸਾਹਿਬ ਦੇ ਕੋਲ ਪਿੰਡ ਹੈਗਾ ਜੀ, ਉੱਥੇ ਮੇਰਾ ਪ੍ਰੋਗਰਾਮ ਸੀਗਾ ਅਤੇ ਉਦੋਂ ਮਤਲਬ ਚੱਲਦੇ ਸਟੇਜ 'ਤੇ ਆ ਕੇ ਖਾੜਕੂਆਂ ਨੇ ਮੇਰਾ ਅਖਾੜਾ ਬੰਦ ਕਰਵਾ ਤਾ ਸੀ ਅਤੇ ਮੇਰੀ ਪੇਮੈਂਟ ਖੋਹ ਕੇ ਲੈ ਗਏ ਸੀ।
ਜੀ। ਓਹੋ।
ਹਾਂਜੀ, ਅਤੇ ਪਰ ਮੈਂ ਉਹਨਾਂ ਦੇ ਹੈੱਡ ਆਫਿਸ ਚਲਾ ਗਿਆ ਸੀ। ਉਹ ਕਹਿੰਦੇ ਸੀ ਵੀ ਉੱਥੇ ਮੁਕਤਸਰ ਸਾਹਿਬ ਗੁਰਦੁਆਰਾ ਟੁੱਟੀ ਗੰਢੀ ਮਹਾਰਾਜ।
ਜੀ।
ਮੈਂ ਉੱਥੋਂ ਸਿੱਧਾ ਸਟੇਜ ਤੋਂ, ਮਤਲਬ ਇੰਨਾ ਨਿੱਡਰ ਖਿਆਲਾਂ ਦਾ ਆਦਮੀ ਹੈ ਕਿ ਮੈਨੂੰ ਪਤਾ ਸੀ ਮੈਂ ਸਹੀ ਹਾਂ, ਅਤੇ ਮੈਂ ਉੱਥੇ ਚਲਾ ਗਿਆ ਦਫ਼ਤਰ ਜਾ ਕੇ। ਉੱਥੇ ਸਰਦਾਰ ਜੀ ਉਹਨਾਂ ਨੇ ਦੇਖਿਆ ਵੀ ਹਾਕਮ ਬਖਤੜੀਵਾਲਾ ਤੁਰਿਆ ਆਉਂਦਾ, ਕੋਈ ਸ਼ਮਲੇ ਨਾਲ ਮੈਨੂੰ ਪਛਾਣਦੇ ਆ ਨਾ ਸਾਰੇ, ਇੱਦਾਂ ਤਾਂ ਮੈਨੂੰ ਘੱਟ ਲੋਕ ਜਾਣਦੇ ਨੇ।
ਜੀ, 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 ਜੀ। ਹਾਂਜੀ।
ਉਹ ਕਹਿੰਦੇ, ਆਓ ਜੀ ਹਾਕਮ ਜੀ, ਤੁਸੀਂ ਕਿਵੇਂ? ਮੈਂ ਕਿਹਾ ਜੀ ਉਹ ਤੁਹਾਡੇ ਇੱਥੇ ਕੋਈ ਖਾੜਕੂ ਗਏ ਜਿਵੇਂ ਮੈਨੂੰ ਮੇਰੀ ਸਟੇਜ ਨਾਲੇ ਤਾਂ ਬੰਦ ਕਰਵਾਤੀ, ਨਾਲੇ ਮੇਰੇ ਪੈਸੇ ਖੋਹ ਲਿਆਏ।
ਹੂੰ, ਹੂੰ। ਜੀ।
ਉਹ
ਨਹੀਂ, ਉਹ ਤਾਂ ਠੀਕ ਹੈ, ਪਰ ਜਦੋਂ ਤੁਸੀਂ ਉੱਧਰ ਉਸ ਟਾਈਮ ਦਾ ਮਾਹੌਲ ਯਾਦ ਕਰਦੇ ਹੋ, ਤੁਹਾਨੂੰ ਕਿੱਦਾਂ ਦਾ ਲੱਗਦਾ? ਲਾਈਕ ਕਿਉਂਕਿ ਅਸੀਂ ਮਤਲਬ ਸਾਨੂੰ ਛੋਟੇ ਹੁੰਦੇ ਦੱਸਦੇ ਕਿ ਸਰ ਜਿਹੜਾ ਸਨ ਚੁਰਾਸੀ ਦਾ ਜਿਹੜਾ ਦੌਰ ਸੀਗਾ ਨਾ, ਉਹ ਬਹੁਤ ਜ਼ਿਆਦਾ ਮਤਲਬ ਹਰ ਇੱਕ ਦੇ ਲਈ ਭਿਆਨਕ ਸੀਗਾ, ਕਿਉਂਕਿ ਮਤਲਬ ਖਾੜਕੂਵਾਦ ਮਾਹੌਲ, ਆਏ ਦਿਨ ਕੋ ਖਬਰਾਂ ਇੱਦਾਂ ਦੀਆਂ, ਲੋਕਾਂ ਦੇ ਮਿਸਿੰਗ ਹੋਣਾ, ਲਾਸ਼ਾਂ ਮਿਲਣੀਆਂ, ਇਹ ਸਾਰੀ ਚੀਜ਼ਾਂ।
ਭਿਆਨਕ।
ਅਤੇ ਉਸ ਟਾਈਮ ਦੇ ਦੌਰ ਦੇ ਜਿਹੜੇ ਸਿੰਗਰ ਸੀਗੇ, ਉਹਨਾਂ ਨੂੰ ਵੀ ਬਹੁਤ ਕੁਝ ਫੇਸ ਕਰਨਾ ਪੈਂਦਾ ਸੀਗਾ ਕਿ ਉਹਨਾਂ ਦੇ ਅਖਾੜੇ ਦੇ ਉੱਤੇ ਵੀ ਕਈ ਵਾਰ ਮਤਲਬ ਬੰਦ ਕਰਵਾ ਦੇਣਾ, ਉਹਦੇ ਉੱਤੇ ਵੀ ਕਈ ਵਾਰ ਹਮਲੇ ਹੁੰਦੇ ਸੀਗੇ, ਇਹ ਵੀ ਸੁਣਨ ਨੂੰ ਆਇਆ ਸੀ।
ਬਹੁਤ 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 ਵਾਰੇ। ਹਾਂ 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 ਹਾਂ।
ਕਿਉਂਕਿ ਜ ਜਦੋਂ ਚਮਕੀਲਾ ਜੀ ਦੀ ਗੱਲ ਆਉਂਦੀ ਹੈ, ਚਮਕੀਲਾ ਜੀ ਦੇ ਅਖਾੜਾ ਲੱਗਣ ਵਾਲਾ ਸੀ, ਉੱਥੇ ਗੋਲੀ ਮਾਰੀ ਗਈ ਸੀ ਉਹਨਾਂ ਨੂੰ।
ਸਭ ਤੋਂ ਸਭ ਸਭ ਤੋਂ ਵੱਡਾ ਸਭ ਤੋਂ ਵੱਡਾ ਹਾਦਸਾ ਗਾਇਕੀ ਦਾ ਇਹ ਚਮਕੀਲਾ ਤੇ ਅਮਰਜੋਤ ਜੀ।
ਹਾਂਜੀ। ਕਿਉਂਕਿ ਉਹਨਾਂ ਦੋਨਾਂ ਨੂੰ ਉਸੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਗੋਲੀ ਮਾਰ ਦਿੱਤੀ ਗਈ ਸੀ।
ਹਾਂ ਬਿਲਕੁਲ, ਖਾੜਕੂਵਾਦ ਦੀ ਭੇਟ ਚੜ੍ਹੇ ਉਹ, ਇਸ ਕੋਈ ਸ਼ੱਕ ਨਹੀਂ ਵੀ ਖਤਰਨਾਕ ਦੌਰ ਤਾਂ ਸੀਗਾ ਹੀ ਸੀਗਾ, ਔਖੇ ਤਾਂ ਸਾਰੇ ਸੀਗੇ ਬਹੁਤ।
ਹਾਂਜੀ। ਜੀ।
ਔਰ ਇੱਕ ਤਾਂ ਸਮਾਂ ਇਹੋ ਜਿਹਾ ਵੀ ਆਇਆ ਵੀ ਜਦੋਂ ਚਮਕੀਲਾ ਜੀ ਦੀ ਅਤੇ ਮੈਂ ਫਿਲਮਾਂ ਵਾਲੇ ਵਰਿੰਦਰ ਜੀ ਦੀ ਡੈਥ ਹੁੰਦੀ ਹੈ, ਕਤਲ ਹੁੰਦਾ, ਇੱਕ ਵਾਰੀ ਤਾਂ ਸਮੁੱਚੇ ਪੰਜਾਬ ਦੇ ਕਲਾਕਾਰ ਘਰਾਂ 'ਚ ਬੈਠ ਗਏ ਸੀ ਆਪਣੇ ਦਫ਼ਤਰ ਬੰਦ ਕਰਕੇ।
ਹਾਂਜੀ। ਜੀ। ਜੀ।
ਸਿਰਫ ਬੱਸ ਸਟੈਂਡ ਦੇ ਸਾਹਮਣੇ ਲੁਧਿਆਣੇ ਇਕੱਲੇ ਹਾਕਮ ਬਖਤੜੀ ਵਾਲੇ ਤੇ ਦਿਲਜੀਤ ਕੌਰ ਦਾ ਬੋਰਡ ਰਹਿ ਗਿਆ ਸੀ। ਸਾਰੇ ਪੰਜਾਬ 'ਚ ਵਿਦ ਰਿਕਾਰਡ ਹੈ
ਆਈ ਮੀਨ ਤੁਸੀਂ ਖੁਦ ਸੋਚ ਸਕਦੇ ਹੋ ਕਿ ਉਸ ਦੌਰ ਦੇ ਵਿੱਚ ਕੰਮ ਕਰਨਾ ਹੀ ਮਤਲਬ ਜੀਣਾ ਹੀ ਬਹੁਤ ਵੱਡੀ ਗੱਲ ਹੈ, ਉਹ ਕੰਮ ਕਰਨਾ ਹੀ ਬਹੁਤ ਜ਼ਿਆਦਾ ਲਾਈਕ।
ਕੰਮ ਕੀਤਾ। ਓ ਹੋ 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 ਓ ਹੋ ਹੋ।